ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਅੱਜ ਆਪਾਂ ਸਾਰੇ ਪੰਜਾਬੀ ਪੰਜਾਬ ਦੇ ਬਾਰੇ ਆਪਾਂ ਗੱਲ ਕਰੀਏ ਵੀ ਕਿ ਪੰਜਾਬ ਦੇ ਵਿੱਚ ਸਾਡਾ ਪੰਜਾਬ ਕਿਸ ਤਰ੍ਹਾਂ ਹੈ, ਪਹਿਲਾਂ ਕਿਸ ਤਰ੍ਹਾਂ ਦਾ ਹੁੰਦਾ ਸੀ, ਕਿਵੇਂ ਹੁੰਦਾ ਸੀ। ਸੋ ਖਾਲਸਾ ਪੰਥ ਤੇ ਲਾਹੌਰ ਸ਼ਹਿਰ ਦਾ ਕੀ ਰਿਸ਼ਤਾ ਹੈ ਪੰਜਾਬ ਦੇ ਨਾਲ, ਖਾਲਸੇ ਦਾ ਕੀ ਰਿਸ਼ਤਾ ਹੈ, ਗੁਰੂਆਂ ਦਾ ਕੀ ਰਿਸ਼ਤਾ ਹੈ, ਸਿੱਖਾਂ ਦਾ ਕੀ ਰਿਸ਼ਤਾ ਹੈ ਪੰਜਾਬ, ਕਿਉਂਕਿ ਪੰਜਾਬ ਪਹਿਲਾਂ ਤੋਂ ਪੰਜਾਬ ਦੀ ਜੋ ਰਾਜਧਾਨੀ ਹੈ ਉਹ ਲਾਹੌਰ ਰਿਹਾ ਹੈ। ਸੋ ਹੁਣ ਆਪਾਂ ਵਿਚਾਰ ਕਰਾਂਗੇ, ਥੋੜ੍ਹਾ ਆਪ ਜੀ ਨੂੰ ਇਤਿਹਾਸ ਸੁਣਾਉਂਦੇ ਹਾਂ, ਸਰਵਣ ਕਰਾਉਂਦੇ ਹਾਂ ਕਿ ਪੰਜਾਬ ਹੈ ਜੋ ਉਹ ਪੰਜਾਬ ਸ਼ੇਰਾਂ ਜਾਂ ਸਿੰਘਾਂ ਦਾ, ਪੰਜਾਬੀਆਂ ਦੀ ਧੜਕਣ, ਸ਼ਾਇਰਾਂ ਦੀ ਨੁਹਾਰ, ਗੀਤਕਾਰਾਂ ਦਾ ਤਾਲ, ਲੇਖਕਾਂ ਦੀ ਗੋਦ, ਮਹਾਂਪੁਰਸ਼ਾਂ ਤੇ ਪਰਉਪਕਾਰਾਂ ਦੀ ਖਾਨ ਹੈ। ਅਵਤਾਰਾਂ ਤੇ ਪੈਗੰਬਰਾਂ ਦੇ ਜਨਮ ਦਾ ਸਭ ਤੋਂ ਵੱਡਾ ਇਹ ਕੇਂਦਰ ਹੈ। ਇੱਥੇ ਹੀ 10 ਗੁਰੂ ਹੋਏ ਹਨ, ਇੱਥੇ ਹੀ ਬੜੇ ਵੱਡੇ ਵੱਡੇ ਯੋਧੇ ਮਹਾਂਪੁਰਸ਼ ਹੋਏ ਹਨ, ਕ੍ਰਾਂਤੀਕਾਰੀ ਵੱਡੇ ਵੱਡੇ ਹੋਏ ਹਨ। ਜੋ ਪੰਜਾਬ ਹੈ ਇਹ ਫਾਰਸੀ ਦੇ ਦੋ ਅੱਖਰਾਂ ਦਾ ਮੇਲ ਹੈ, ਪੰਜ ਅਤੇ ਆਬ ਦਾ ਸੁਮੇਲ ਹੈ ਪੰਜ ਆਬ, ਭਾਵ ਪੰਜਾਬ, ਜਿਸ ਦਾ ਅਰਥ ਆਪਾਂ ਕਹਿੰਦੇ ਹਾਂ ਕਿ ਪੰਜ ਪਾਣੀ। ਇਹ ਪੰਜਾਂ ਪਾਣੀਆਂ ਦੀ ਧਰਤੀ, ਇਸ ਧਰਤੀ ਦਾ ਨਾਮ ਇਸ 'ਤੇ ਪੰਜ ਦਰਿਆਵਾਂ ਕਰਕੇ ਪਿਆ ਹੈ, ਕਿਉਂਕਿ ਇੱਥੇ ਪੰਜ ਨਦੀਆਂ ਸਨ। ਆਪਾਂ ਦਰਿਆ ਕਹਿ ਲਓ, ਨਦੀਆਂ ਕਹਿ ਲਓ, ਉਹਨਾਂ ਦੀ ਕਰਕੇ ਆਪਾਂ ਇਸ ਨੂੰ ਪੰਜਾਬ ਕਹਿੰਦੇ ਹਾਂ। ਕਦੀ ਇਸ ਦੇਸ਼ ਨੂੰ ਸਪਤ ਸਿੰਧੂ ਕਿਹਾ ਜਾਂਦਾ ਸੀ। ਇਹਦਾ ਭਾਵ ਹੈ ਕਿ ਸੱਤ ਦਰਿਆਵਾਂ ਦੀ ਧਰਤੀ ਸੀ ਉਦੋਂ ਇਹ ਪਹਿਲਾਂ। ਇਸ ਪ੍ਰਾਚੀਨ ਨਾਮ ਤੋਂ ਸਪਸ਼ਟ ਹੁੰਦਾ ਹੈ ਕਿ ਇੱਥੇ ਕਦੇ ਪੰਜਾਂ ਦੀ ਥਾਂ ਸੱਤ ਦਰਿਆ ਵਗਦੇ ਸਨ। ਇਸ ਸਮੇਂ ਧਰਤੀ ਉੱਪਰ ਜਿਹੜੇ ਪੰਜ ਦਰਿਆ ਚੱਲਦੇ ਹਨ, ਵਿਤਸਤਾ, ਜਿਹਲਮ, ਚੰਦਰਭਾਗਾ, ਚਨਾਬ, ਐਰਾਵਤੀ, ਰਾਵੀ, ਵਿਪਾਸ, ਬਿਆਸ, ਸਤਲੁਜ ਸਤਲੁਜ ਤੇ ਇਸ ਦੇ ਉਰਲੇ ਪਾਸੇ ਸਿੰਧ ਦਰਿਆ, ਇਹਨਾਂ ਦਾ ਹਾਣੀ ਹੋ ਚੱਲਦਾ ਹੈ। ਇਹ ਸਾਰੇ ਦਰਿਆ ਵੱਖੋ ਵੱਖਰੇ ਥਾਵਾਂ ਤੋਂ ਇੱਕ ਦੂਸਰੇ ਨੂੰ ਗਲਵੱਕੜੀਆਂ ਵੀ ਪਾਉਂਦੇ ਹਨ, ਮਿਲਦੇ ਹਨ। ਇਹ ਪੰਜ ਪੰਜ ਨਦ ਦੇ ਸਥਾਨ 'ਤੇ ਇੱਕ ਮਿੱਕ ਹੋ ਜਾਂਦੇ ਹਨ। ਵੱਖੋ ਵੱਖ ਸਮਿਆਂ ਵਿੱਚ ਪੰਜਾਬ ਦੀਆਂ ਹੱਦਾਂ ਵੱਖ ਵੱਖ ਰਹੀਆਂ ਹਨ। ਪੰਜਾਬ ਦੀ ਵਰਤਣ ਜੋ ਪੰਜਾਬ ਦੀ ਵਰਤਮਾਨ ਵਿੱਚ ਵੰਡ ਹੋ, ਪਹਿਲਾਂ ਇਸ ਦਾ ਕੁੱਲ ਏਰੀਆ ਪਹਿਲਾਂ ਪੰਜਾਬ ਬਹੁਤ ਵੱਡਾ ਹੋਇਆ ਕਰਦਾ ਸੀ। ਅੱਜ ਭਾਵੇਂ ਉਸ ਨੂੰ ਟੁਕੜਿਆਂ ਵਿੱਚ ਵੰਡ ਦਿੱਤਾ ਗਿਆ ਹੈ, ਇਹਦਾ ਏਰੀਆ ਪਹਿਲਾਂ ਬਹੁਤ ਜ਼ਿਆਦਾ ਹੋਇਆ ਕਰਦਾ ਸੀ। ਫਿਰ ਵੀ ਪੰਜਾਬ ਆਪਣੀ ਆਣ ਤੇ ਅਣਖ ਤੇ ਸੱਭਿਅਤਾ ਦੇ ਹੱਥੋਂ ਇੱਕ ਹੈ। ਚਾਹੇ ਉਹ ਪੰਜਾਬ ਪਾਕਿਸਤਾਨ ਦਾ ਹੋਵੇ, ਚਾਹੇ ਉਹ ਇੰਡੀਆ ਦਾ ਹੋਵੇ, ਫਿਰ ਵੀ ਉੱਥੇ ਉਹ ਆਪਣਾ ਪਿਆਰ ਕਲਚਰ ਦੇ ਪੱਖੋਂ, ਅਣਖ ਦੇ ਵਿੱਚੋਂ ਜੇ ਪਿਆਰ ਕਰਦੇ ਹਨ ਤਾਂ ਫਿਰ ਉਹ ਜਾਨ ਵਾਰਦੇ ਹਨ, ਪਰ ਜੇ ਦੁਸ਼ਮਣੀ ਕਰਦੇ ਹਨ, ਫਿਰ ਦੁਸ਼ਮਣ ਨੂੰ ਜਿੱਥੇ ਮਰਜ਼ੀ ਹੋਵੇ ਉੱਥੋਂ ਹੀ ਲੱਭ ਕੇ ਉਹਨੂੰ ਫਿਰ ਉਹਦੇ ਕਰਤੇ ਦੀ ਸਜ਼ਾ ਮਿਲਦੀ ਹੈ, ਦਿੰਦੇ ਹਨ ਪੰਜਾਬੀ। ਫਿਰ ਤੁਹਾਨੂੰ ਪਤਾ ਹੀ ਹੈ, ਚਾਹੇ ਕੋਈ ਲੰਡਨ ਆ ਜਾਏ, ਚਾਹੇ ਕਿਸੇ ਕੋਲੇ ਜਿੰਨੀ ਮਰਜ਼ੀ ਸਿਕਿਉਰਿਟੀ ਹੋਵੇ, ਫਿਰ ਪੰਜਾਬੀ ਉਹ ਆਪਣਾ ਜਦੋਂ ਦੁਸ਼ਮਣੀ ਬਦਲਾ ਲੈਣ 'ਤੇ ਆਉਂਦੇ ਹਨ ਤਾਂ ਫਿਰ ਪੰਜਾਬੀ ਲੈਂਦੇ ਹਨ। ਆਪ ਜੀ ਨੂੰ ਹੁਣ ਕਿੰਨੇ ਕੁ ਅਸੀਂ ਪ੍ਰਮਾਣ ਦਈਏ, ਸਾਰੇ ਤੁਹਾਡੇ ਸਾਹਮਣੇ ਹਨ। ਸੋ ਪੰਜਾਬ ਦੀ ਧਰਤੀ ਪੰਜ ਪਾਣੀਆਂ ਦੇ ਨਾਲ ਪਹਾੜਾਂ ਤੋਂ ਆਈ। ਇਹ ਪੰਜ ਪਾਣੀ ਜਿਹੜੇ ਹਨ, ਇਹ ਪਹਾੜਾਂ ਵਿੱਚੋਂ ਹੋ ਕੇ ਆਉਂਦੇ ਸਨ। ਪਹਾੜਾਂ ਤੋਂ ਜਿਹੜੀ ਮਿੱਟੀ ਆਈ, ਮਿੱਟੀ ਨਾਲ ਬਣੀ ਹੈ ਇਹ ਧਰਤੀ ਪੰਜਾਬ ਦੀ। ਪਹਾੜਾਂ ਤੋਂ ਮਿੱਟੀ ਜਿਹੜੀ ਪਾਣੀਆਂ ਨਾਲ ਰੁੜ੍ਹ ਕੇ ਆਈ, ਉਹਦੇ ਨਾਲ ਪੰਜਾਬ ਦੀ ਧਰਤੀ ਬਣੀ ਹੈ। ਇਸ ਦੀ ਬਣਾਵਟ ਅਤੇ ਪਾਣੀ 'ਚ ਬਰਫ਼ ਹੋਣ, ਵਾਫਰ ਹੋਣ ਨੇ ਇਸ ਨੂੰ ਸਭ ਤੋਂ ਜ਼ਿਆਦਾ ਉਪਜਾਈ ਧਰਤੀ ਬਣਾ ਦਿੱਤਾ ਹੈ। ਜਿਹੜੀ ਪਹਾੜਾਂ ਦੀ ਮਿੱਟੀ ਹੁੰਦੀ ਹੈ, ਕਾਲੀ ਹੁੰਦੀ ਹੈ, ਬੜੀ ਤਾਕਤ ਵਾਲੀ ਹੁੰਦੀ ਹੈ ਅਤੇ ਫਿਰ ਉਹ ਉਪਜਾਊ ਬੜੀ ਹੈ। ਆਪਾਂ ਇੱਧਰ ਵੀ ਦੇਖਦੇ ਹਾਂ, ਜਿੱਥੇ ਬਾਹਰਲੀਆਂ ਕੰਟਰੀਆਂ ਨੂੰ ਕਾਲੀ ਮਿੱਟੀ ਹੈ, ਬੜੀ ਫਸਲ ਹੁੰਦੀ ਹੈ। ਪੰਜਾਬ ਦੇ ਵਿੱਚ ਤੋਂ, ਪੰਜਾਬ 'ਚੋਂ ਵੀ ਜ਼ਿਆਦਾ ਹੁੰਦੀ ਹੈ ਉੱਥੇ। ਇੱਥੇ ਫਸਲਾਂ 2-3 ਮਹੀਨਿਆਂ, 4 ਮਹੀਨਿਆਂ 'ਚ ਵੱਢ ਕੇ ਉਹ ਜਾਂਦੇ ਆ ਬੀਜ ਕੇ। ਇਸ ਦੇ ਮੈਦਾਨ, ਮਾਰੂਥਲ, ਪਹਾੜ ਸਾਰੇ ਹਰੇ ਭਰੇ ਬੜੇ ਹਨ, ਹਰੇ ਭਰੇ ਲੱਗਦੇ ਹਨ, ਲਹਿਰਾਉਂਦੇ ਹਨ। ਕਣਕ, ਜਵਾਰ, ਬਾਜਰਾ, ਮੱਕੀ, ਝੋਨਾ, ਕਪਾਹ ਅਤੇ ਸਰ੍ਹੋਂ। ਮੁੱਕਦੀ ਗੱਲ, ਆਪਾਂ ਪੰਜਾਬ ਦੇ ਵਿੱਚ ਸਾਰੀਆਂ ਫਸਲਾਂ ਉਗਾ ਸਕਦੇ ਹਾਂ। ਇੱਥੇ ਸਾਰੀਆਂ ਚੀਜ਼ਾਂ ਪੈਦਾ ਹੁੰਦੀਆਂ ਹਨ। ਇੱਥੇ ਦੇ ਲੋਕਾਂ ਤੋਂ ਇਲਾਵਾ ਪੰਜਾਬ ਦੇ ਵਿੱਚ ਜਿਹੜੇ ਲੋਕ ਹਨ, ਉਹਨਾਂ ਨੂੰ ਤਾਂ ਇਹ ਪੰਜਾਬ ਖਾਣ ਨੂੰ ਦਿੰਦਾ ਹੈ। ਜਿਹੜੇ ਹਿੰਦੁਸਤਾਨ ਦੇ ਵਿੱਚ ਹੋਰ ਹਨ ਲੋਕ, ਉਹਨਾਂ ਦੀ ਵੀ ਲੋੜ ਪੂਰੀ ਕਰਦਾ ਹੈ। ਧਰਤੀ ਇੰਨੀ ਇਹ ਸ਼ਕਤੀ ਵਾਲੀ ਹੈ। ਪਹਿਲਾਂ ਇੱਕ ਸਮਾਂ ਸੀ, ਇੱਥੇ ਖੂਹਾਂ, ਦਰਿਆਵਾਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ ਅਤੇ ਵਰਖਾ ਦੇ ਨਾਲ ਫਸਲਾਂ ਪਲਦੀਆਂ ਸਨ।
ਫਸਲਾਂ ਬੀਜੀਆਂ ਵੀ ਉੱਦਾਂ ਦੀਆਂ ਜਾਂਦੀਆਂ ਸਨ ਮੌਸਮ ਦੇ ਹਿਸਾਬ ਨਾਲ, ਕਿ ਜਿਹੜੀ ਵਰਖਾ ਦੇ ਨਾਲ, ਮੀਂਹ ਦੇ ਨਾਲ ਪਲੀ ਹੋਵੇ। ਹੁਣ ਸਮਾਂ ਤਾਂ ਬਦਲ ਗਿਆ ਪੰਜਾਬ ਦੇ ਵਿੱਚ। ਨਵੇਂ ਯੁੱਗ ਦੀਆਂ ਨਵੀਆਂ ਵਸਤੂਆਂ ਤੋਂ ਆਪਾਂ ਹੁਣ ਲਾਭ ਲੈਣ ਲੱਗ ਗਏ, ਜਿਵੇਂ ਕਿਸਾਨ ਨੇ ਆਪਣੇ ਮੋਟਰਾਂ ਲਗਾ ਲਈਆਂ, ਹੋਰ ਖੇਤੀ ਦੇ ਜੋ ਨਵੇਂ ਤਰੀਕੇ ਪੈਦਾ ਕਰ ਲਏ, ਅਤੇ ਫਿਰ ਇੰਨੀ ਤਰੱਕੀ ਕਰ ਗਿਆ ਕਿ ਦੁਨੀਆ ਦੇ ਬਰਾਬਰ ਇਕੱਲਾ ਹੀ ਪੰਜਾਬ ਹਿੰਦੁਸਤਾਨ ਦੇ ਵਿੱਚੋਂ ਟੋਪ 'ਤੇ ਹੋ ਗਿਆ, ਖੜ੍ਹਾ ਹੋ ਗਿਆ। ਫਿਰ ਪੰਜਾਬੀਆਂ ਨੇ ਮਿਹਨਤ ਬੜੀ ਕੀਤੀ। ਅੱਜ ਪੰਜਾਬ ਦਾ ਚੱਪਾ ਚੱਪਾ ਉਪਜਾਊ ਹੈ। ਪਹਿਲਾਂ ਇੱਥੇ ਪਹਾੜ, ਰੇਤਾ ਹੀ ਰੇਤਾ ਹੋਇਆ ਕਰਦਾ ਸੀ। ਸੋ ਇਤਨੀ ਮਿਹਨਤ ਕੀਤੀ ਪੰਜਾਬੀਆਂ ਨੇ, ਫਿਰ ਇਹਨੂੰ ਉਪਜਾਊ ਇਤਨਾ ਕਰਤਾ ਕਿ ਹੁਣ ਜਿੱਥੇ ਮਰਜ਼ੀ ਜਾਓ, ਤੁਹਾਨੂੰ ਕੋਈ ਰੇਤਾ ਤਾਂ ਦੀਂਹਦਾ ਨਹੀਂ, ਹੁਣ ਹਰ ਥਾਂ ਫਸਲਾਂ ਹੀ ਬਣਦੀਆਂ ਹਨ। ਇਹ ਹੁਣ ਆਪਾਂ ਇਸਦੀ ਬਣਤਰ ਦੇਖਦੇ ਹਾਂ ਵੀ ਕਿੱਦਾਂ ਬਣਿਆ। ਪੰਜਾਬ ਵੱਖ ਵੱਖ ਦੁਆਬਿਆਂ ਵਿੱਚ ਵੰਡਿਆ ਹੋਇਆ ਦੇਸ਼ ਹੈ, ਭਾਵ ਦੋ ਪਾਣੀਆਂ ਦੇ ਵਿਚਕਾਰਲਾ ਇਲਾਕਾ, ਜਿਵੇਂ ਸਤਲੁਜ ਅਤੇ ਬਿਆਸ ਵਿਚਾਲੜਾ ਇਲਾਕਾ, ਰਾਵੀ ਅਤੇ ਸਤਲੁਜ ਦੇ ਵਿਚਕਾਰਲਾ ਦੇਸ਼, ਰਾਵੀ ਅਤੇ ਚਨਾਬ ਅਤੇ ਜਿਹਲਮ ਵਿੱਚ ਵਾਲਾ ਇਲਾਕਾ, ਫਿਰ ਜਿਹਲਮ ਅਤੇ ਚਨਾਬ ਵਿਚਕਾਰਲਾ ਇਲਾਕਾ, ਇੰਝ ਹੀ ਜਿਹਲਮ ਅਤੇ ਸਿੰਧ ਵਿਚਕਾਰਲਾ ਇਲਾਕਾ। ਇਹਨਾਂ ਸਾਰਿਆਂ ਇਲਾਕਿਆਂ ਨੂੰ ਦੁਆਬੇ ਕਿਹਾ ਜਾਂਦਾ ਹੈ। ਇਹਦੇ ਨਾਲ ਨਾਲ ਕੁਝ ਇਲਾਕੇ ਬਾਰਾਂ ਦੇ ਨਾਮ ਤੋਂ ਵੀ ਪ੍ਰਸਿੱਧ ਹਨ, ਜਿਵੇਂ ਗੰਜੀਵਾਰ, ਨੀਲੀਵਾਰ, ਸਾਂਦਲਵਾਰ ਆਦਿ। ਇੰਝ ਕੁਝ ਇਲਾਕਿਆਂ ਦੇ ਨਾਮ ਉਹਨਾਂ ਦੀ ਬਣਾਵਟ ਕਰਕੇ ਵੀ ਹਨ। ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਦੁਆਬਾ, ਵਿਸਤ, ਜਲੰਧਰ, ਮਾਲਵਾ, ਮਾਝਾ, ਉੱਭਾ, ਲੰਮਾ, ਧਨੀ, ਪੋਠੋਹਾਰ। ਇਸ ਤਰ੍ਹਾਂ ਆਪਾਂ ਇਲਾਕੇ ਬਣਾਏ ਹੋਏ ਹਨ। ਜ਼ਮੀਨ ਦੀ ਵਰਤਣ ਕਰਕੇ ਇਸ ਦੀ ਵੰਡ ਕਰੀਏ ਤਾਂ ਉਹ ਕੁਝ ਇਸ ਪ੍ਰਕਾਰ ਹੈ: ਥਲ ਭਾਵ ਰੇਤ ਦਾ ਇਲਾਕਾ, ਪਹਾੜੀ ਅਤੇ ਮੈਦਾਨੀ ਇਲਾਕਾ। ਪੰਜਾਬ ਦਾ ਮੈਦਾਨੀ ਇਲਾਕਾ ਇੱਕ ਚਟੀਅਲ ਮੈਦਾਨ ਹੈ, ਜੋ ਦੁਆਬਿਆਂ ਵਿੱਚ ਵੰਡਿਆ ਹੋਇਆ ਹੈ। ਇੰਝ ਇਸ ਦਾ ਪਹਾੜੀ ਇਲਾਕਾ ਉੱਚੇ ਪਹਾੜਾਂ ਵਾਲਾ ਨਹੀਂ, ਸਗੋਂ ਇਸ ਨੂੰ ਅਸੀਂ ਬਿਖਰਿਆ ਹੋਇਆ ਹੀ ਕਹਿ ਸਕਦੇ ਹਾਂ। ਇਹ ਪਹਾੜ ਹਰੇ ਭਰੇ ਹਨ ਕਿਉਂਕਿ ਇਹਨਾਂ ਵਿੱਚ ਮਿੱਟੀ ਦੀ ਮਾਤਰਾ ਜ਼ਿਆਦਾ ਹੈ। ਪੰਜਾਬ ਦੇ ਕੁਝ ਪਹਾੜ ਕੋਲੋਂ ਲੂਣ, ਤਾਂਬੇ ਆਦਿ ਧਾਤਾਂ ਦੇ ਨਾਲ ਭਰਪੂਰ ਹਨ। ਇਹਨਾਂ ਪਹਾੜਾਂ ਉੱਤੇ ਜੰਗਲੀ ਝਾੜੀਆਂ ਬਹੁਤ ਹਨ। ਕੁਝ ਪਹਾੜਾਂ ਉੱਤੇ ਸਰਕਾਰਾਂ ਵੱਲੋਂ ਜੰਗਲ ਉਗਾਏ ਗਏ ਹਨ। ਇਹਨਾਂ ਜੰਗਲਾਂ ਤੋਂ ਲੱਕੜੀ ਦੀ ਲੋੜ ਪੂਰੀ ਆਪਾਂ ਕੀਤੀ ਜਾਂਦੀ ਹੈ। ਪੰਜਾਬ ਦੇ ਮੈਦਾਨੀ ਇਲਾਕਿਆਂ ਵਿੱਚ ਪੁਰਾਣਿਆਂ ਸਮਿਆਂ ਵਿੱਚ ਸਿਵਾਏ ਜੰਗਲੀ ਝਾੜੀਆਂ, ਕਿੱਕਰਾਂ, ਜੰਡਾਂ ਅਤੇ ਫਰਬਾ ਆਦਿ ਹੋਰ ਕੁਝ ਜੰਗਲ ਨਹੀਂ ਸੀ। ਅੰਗਰੇਜ਼ਾਂ ਦੇ ਟਾਈਮ 'ਤੇ ਲਾਹੌਰ ਨੇੜੇ ਸਾਂਗਾ ਮਾਂਗਾ ਦੇ ਇਲਾਕੇ ਵਿੱਚ ਜੰਗਲ ਉਗਾਇਆ ਗਿਆ। ਇਹ ਮੌਸਮੀ ਜੰਗਲ ਰੇਲ ਵਾਸਤੇ ਬਾਲਣ ਪੈਦਾ ਕਰਨ ਲਈ ਬੀਜਿਆ ਗਿਆ। ਇਹ ਪੰਜਾਬ ਅੰਦਰ ਸਭ ਤੋਂ ਵੱਡਾ ਮਸਨੂਈ ਗਿਣਿਆ ਜਾਂਦਾ ਸੀ। ਇਸ ਵੇਲੇ ਇਹ ਜੰਗਲ ਭਾਵੇਂ ਚੋਖਾ ਉੱਜੜ ਗਿਆ ਹੈ, ਪਰ ਫਿਰ ਵੀ ਇਸ ਦੀ ਮਹੱਤਤਾ ਤੇ ਵੱਡਾ ਆਕਾਰ ਅੱਜ ਵੀ ਮੌਜੂਦ ਹੈ। ਇਸ ਵੇਲੇ ਇਸ ਜੰਗਲ ਨੂੰ ਇੱਕ ਸੈਰਗਾਹ ਦੇ ਵਜੋਂ ਵਰਤਿਆ ਜਾਂਦਾ ਹੈ, ਜਿਸ ਵਿੱਚ ਝੀਲਾਂ ਬਣੀਆਂ ਹੋਈਆਂ ਹਨ। ਇਸ ਵਿੱਚ ਟਰਾਮ, ਛੋਟੀ ਟ੍ਰੇਨ ਚੱਲਦੀ ਹੈ। ਇੱਥੇ ਛੋਟੇ ਕੀੜੇ ਪਾਲੇ ਜਾਂਦੇ ਹਨ। ਇਸ ਦੀ ਮੈਦਾਨੀ ਇਲਾਕੇ ਅੰਦਰ ਇੱਕ ਕੁਦਰਤੀ ਜੰਗਲ ਵੀ ਮੌਜੂਦ ਹੈ। ਇਸ ਜੰਗਲ ਨੂੰ ਅਹਿਮਦ ਸ਼ਾਹ ਅਬਦਾਲੀ ਸਮੇਂ ਫੂਕ ਦਿੱਤਾ ਗਿਆ। ਇਸ ਦੇ ਫੂਕਣ ਦਾ ਕਾਰਨ ਇਹ ਸੀ ਕਿ ਸਿੱਖ ਯੋਧੇ ਅਬਦਾਲੀ ਦੀ ਫੌਜ ਉੱਤੇ ਹਮਲਾ ਕਰਕੇ ਨੁਕਸਾਨ ਪਹੁੰਚਾਉਂਦੇ ਸਨ। ਇਸ ਜੰਗਲ ਦੇ ਵਿੱਚ ਆ ਕੇ ਫਿਰ ਉਹ ਵੜ ਜਾਂਦੇ ਸਨ, ਅਲੋਪ ਹੋ ਜਾਂਦੇ ਸਨ। ਸਿੱਖਾਂ ਦਾ ਘਰ ਅੱਗੇ ਪਹਿਲਾਂ ਜੰਗਲਾਂ ਵਿੱਚ ਹੋਇਆ ਕਰਦਾ ਸੀ। ਜਦੋਂ ਅਬਦਾਲੀ ਦਾ ਕੋਈ ਚਾਰਾ ਨਾ ਚੱਲਿਆ, ਉਸ ਨੇ ਜੰਗਲ ਨੂੰ ਅੱਗ ਲਵਾ ਦਿੱਤੀ। ਇਸ ਜੰਗਲ ਨੂੰ ਆਪਾਂ ਲੱਖੀ ਜੰਗਲ ਕਹਿੰਦੇ ਹਨ। ਇੱਥੇ ਗੁਰੂ ਸਾਹਿਬ ਵੀ ਆ ਕੇ ਠਹਿਰੇ ਸਨ, ਲੱਖੀ ਜੰਗਲ। ਇਹ ਜੰਗਲ ਦਾ ਮਾਲਕ ਸੀ ਜੋ ਇਤਿਹਾਸਕਾਰਾਂ ਨੇ ਲਿਖਿਆ ਕਿ ਉਹ ਲੱਖੀ ਨਾਮ ਸੀ, ਉਹ ਮਾਲਕ ਦਾ ਨਾਮ ਲੱਖੀ ਸੀ, ਜੋ ਖੋਖਰ ਕਬੀਲੇ ਨਾਲ ਸੰਬੰਧ ਰੱਖਦਾ ਸੀ। ਉਸਦੇ ਨਾਮ 'ਤੇ ਹੀ ਇਸ ਜੰਗਲ ਦਾ ਨਾਮ ਲੱਖੀ ਜੰਗਲ ਪ੍ਰਸਿੱਧ ਹੋਇਆ। ਇਹ ਕੁਦਰਤੀ ਜੰਗਲ ਗੁਰਦਾਸਪੁਰ ਤੋਂ ਆਰੰਭ ਹੋ ਕੇ ਲਗਭਗ ਮੁਲਤਾਨ ਤੱਕ ਜਾਂਦਾ ਸੀ। ਇਸ ਜੰਗਲ ਅੰਦਰ ਜਿਹੜੇ ਜੀਵ ਸਨ, ਆਮ ਨੀਲਗਾਂ, ਕਾਲਾ ਹਿਰਨ, ਸ਼ੇਰ, ਚੀਤੇ ਦਾ ਸ਼ਿਕਾਰ ਆਮ ਹੁੰਦਾ ਸੀ। ਇਸ ਦੇ ਸੜਨ ਨਾਲ ਇਹ ਸ਼ਿਕਾਰ ਵੀ ਮੁੱਕ ਗਿਆ। ਇਹਦਾ ਇੱਕ ਸਬੂਤ ਸਾਨੂੰ ਸ਼ਾਹ ਹੁਸੈਨ ਦੀ ਇੱਕ ਕਾਫੀ ਅੰਦਰ ਮਿਲਦਾ ਹੈ, ਜਿੱਥੇ ਉਹ ਕਹਿੰਦੇ ਨੇ, ਕਾਲਿਆ ਹਿਰਨਾ ਚਰ ਗਿਆ ਸ਼ਾਹ ਹੁਸੈਨ ਦੇ ਬੰਨੇ। ਸੋ ਅੱਜ ਕੱਲ੍ਹ ਵੀ ਆਪਾਂ ਅੱਗ ਲਗਾਉਂਦੇ ਹਾਂ। ਅੱਜ ਕੱਲ੍ਹ ਅਸੀਂ ਅੱਗ ਲਗਾ ਕੇ ਪਰੇ ਹੋ ਜਾਂਦੇ ਹਾਂ, ਪਰ ਜਿਹੜਾ ਨੁਕਸਾਨ ਹੁੰਦਾ, ਆਪਾਂ ਵੀਡੀਓ ਦੇਖਦੇ ਹਾਂ, ਇੰਟਰਨੈਟ 'ਤੇ ਪਾਈਆਂ ਹੁੰਦੀਆਂ ਕਿ ਲੋਕਾਂ ਦੇ ਘਰ ਤੇ ਟਰੈਕਟਰ, ਟਰੱਕ, ਗੱਡੀਆਂ, ਇੱਥੋਂ ਤੱਕ ਧੂੰਏਂ ਦੇ ਨਾਲ ਜਿਹੜੇ ਵਿਚਾਰੇ ਕਿਸੇ ਨੂੰ ਮਿਲਣ ਜਾਂਦੇ ਹੁੰਦੇ ਹਨ, ਬੱਚੇ, ਬਜ਼ੁਰਗ ਇੱਕ ਦੂਜੇ ਵਿੱਚ ਟੱਕਰ ਖਾਂਦੇ ਹਨ, ਉਹਨਾਂ ਦੀ ਥਾਂ ਹੀ ਮੌਤ ਹੋ ਜਾਂਦੀ ਹੈ। ਅੱਜ ਕੱਲ੍ਹ ਪਹਿਲਾਂ ਤਾਂ ਅਬਦਾਲੀ ਨੇ ਇਹ ਅੱਗ ਲਾਈ ਸੀ, ਨੁਕਸਾਨ ਕੀਤਾ ਸੀ ਪੰਜਾਬ ਦਾ, ਪਰ ਹੁਣ ਅਸੀਂ ਅਬਦਾਲੀ ਬਣੇ ਹੋਏ ਹਾਂ। ਅਸੀਂ ਅਬਦਾਲੀ ਤੇ ਆਪਣੇ ਦੁਸ਼ਮਣਾਂ ਨੂੰ ਮਾਰਦਾ ਸੀ ਅੱਗ ਲਾ ਕੇ, ਉਹਦੀ ਦੁਸ਼ਮਣੀ ਸੀ, ਉਹ ਤੋਂ ਤੇ ਬਚਿਆ ਜਾ ਸਕਦਾ ਸੀ, ਪਰ ਇੱਥੋਂ ਸਾਡੇ ਭਰਾ ਹੀ ਅੱਗ ਲਾਉਂਦੇ ਹਨ, ਅੱਗ ਲਾ ਕੇ ਚਲੇ ਜਾਂਦੇ ਹਨ ਤੇ ਉੱਥੇ ਜੋ ਸੜਕ ਤੋਂ ਲੰਘਣ ਵਾਲੇ ਹੁੰਦੇ ਹਨ, ਮੋਟਰਸਾਈਕਲਾਂ 'ਤੇ ਜਾਂ ਸਾਈਕਲਾਂ 'ਤੇ ਤੁਰ ਕੇ ਜਾਂ ਬੱਸਾਂ 'ਤੇ, ਕਿਹੜੇ ਵੀ ਸਾਧਨਾਂ 'ਤੇ ਜਾਂਦੇ ਹਨ, ਫਿਰ ਉਹਨਾਂ ਦੀ ਟੱਕਰ ਹੁੰਦੀ ਹੈ, ਉਹ ਥਾਂ ਹੀ ਵਿਚਾਰੇ ਪੂਰੇ ਹੋ ਜਾਂਦੇ ਹਨ, ਮਰ ਜਾਂਦੇ ਹਨ। ਕਈਆਂ ਦੇ ਟਰੈਕਟਰ ਸੜ ਜਾਂਦੇ ਹਨ, ਘਰ ਸੜ ਜਾਂਦੇ ਹਨ। ਗਰੀਬਾਂ ਲੋਕਾਂ ਦੀਆਂ ਦਿਖਾ ਰਹੇ ਸੀ, ਕੁੱਪ ਸੜ ਗਏ, ਬਾਥੀਆਂ, ਉਹਨਾਂ ਦੇ ਘਰਾਂ ਨੂੰ ਅੱਗ ਲੱਗ ਗਈ। ਸੋ ਇਹ ਬੇਨਤੀ ਹੈ ਕਿ ਜਿਹੜਾ ਅੱਗ ਨੁਕਸਾਨ ਕਰਦੀ ਹੈ, ਉਹ ਸਾਡੀ ਕਰਕੇ ਕਰਦੀ ਹੈ, ਪਰ ਅਸੀਂ ਵਿਚਾਰ ਕਰੀਏ। ਮਹਾਰਾਜ ਨੇ ਕਿਹਾ, "ਕੁਦਰਤ ਕਰਕੇ ਬਸਿਆ ਸੋਏ।" ਭਾਈ, ਇਹ ਕੁਦਰਤ ਦੇ ਵਿੱਚ ਰੱਬ ਹੈ, ਦਰਖਤਾਂ ਦੇ ਵਿੱਚ ਵੀ, ਤੇ ਜਿਹੜੇ ਪਸ਼ੂ ਪੰਛੀ ਅੱਗ ਦੇ ਨਾਲ ਮਰਦੇ ਹਨ, ਉਹਨਾਂ ਨੂੰ ਵੀ ਅਸੀਂ ਬਚਾਉਣਾ ਹੈ। ਉਹ ਸਾਡਾ ਆਸਰਾ ਤੱਕ ਕੇ ਤੇ ਵਿਚਾਰੇ ਇਹ ਦੁਨੀਆ 'ਤੇ ਕਿ ਬਈ ਸਾਡੇ ਕੋਲ ਰਹਿੰਦੇ ਹਨ, ਸਾਡੀ ਰਾਖੀ ਵੀ ਕਰਦੇ ਹਨ। ਦੇਖੋ, ਕਿਸੇ ਕੁੱਤੇ ਨੂੰ ਤੁਸੀਂ ਰੋਟੀ ਪਾਓ ਤੇ ਰਾਤ ਨੂੰ ਤੁਹਾਡੇ ਘਰੇ ਕੋਈ ਓਪਰਾ ਬੰਦਾ ਆਉਂਦਾ ਹੈ, ਉਹ ਸਾਡੀ ਰਾਖੀ ਕਰਦਾ, ਭੌਂਕਦਾ ਹੈ। ਸੋ ਇਸ ਲਈ ਅਸੀਂ ਜਾਨਵਰਾਂ, ਇਹ ਪਰਮਾਤਮਾ ਦੀਆਂ ਬਣਾਈਆਂ ਹੋਈਆਂ ਹਨ ਜੋ ਜਾਨਵਰ ਹਨ, ਅਸੀਂ ਇਹਨਾਂ ਨਾਲ ਪਿਆਰ ਕਰੀਏ। ਤੇ ਫਿਰ ਜਦੋਂ ਅਸੀਂ ਕਿਸੇ ਦੇ ਬਣਾਈਆਂ ਹੋਈਆਂ ਚੀਜ਼ਾਂ ਨਾਲ ਪਿਆਰ ਕਰਦੇ ਹਨ, ਤੇ ਫਿਰ ਉਹ ਜਿਹਦੀਆਂ ਚੀਜ਼ਾਂ ਬਣਾਈਆਂ ਹੁੰਦੀਆਂ ਹਨ, ਫਿਰ ਉਹ ਤੁਹਾਡੇ ਨਾਲ ਪਿਆਰ ਕਰਦਾ ਹੈ। ਸੋ ਰੱਬ ਫਿਰ ਗੁਰੂ ਸਾਡੇ ਤੇ ਫੇਰ ਹੀ ਪ੍ਰਸੰਨ ਹੋਵੇਗਾ। ਸੋ ਆਓ, ਇਸ ਜੰਗਲ ਦੀ ਕੇਵਲ ਇਹ ਇੱਕ ਹੀ ਯਾਦਗਾਰ ਰਹਿ ਗਈ। ਜੇ ਇਮਾਰਤ ਵਜੋਂ ਦੇਖੀਏ ਤਾਂ ਲਾਹੌਰ ਨੇੜੇ ਪਿੰਡ ਕਾਂਡੇ ਅੰਦਰ ਗੁਰਦੁਆਰਾ ਸ਼ਿਕਾਰਗੜ੍ਹ ਸਾਹਿਬ ਇਸ ਜੰਗਲ ਦੀ ਯਾਦ ਦਿਵਾਉਂਦਾ ਹੈ। ਇਸ ਥਾਂ ਸਾਹਿਬ ਗੁਰੂ ਸ੍ਰੀ ਹਰਗੋਬਿੰਦ ਸਿੰਘ ਜੀ ਨੇ ਸ਼ੇਰ ਦਾ ਸ਼ਿਕਾਰ ਕੀਤਾ ਸੀ। ਸੋ ਉਸੇ ਦੀ ਯਾਦ ਵਿੱਚ ਸੰਗਤਾਂ ਨੇ ਇਹ ਗੁਰਦੁਆਰਾ ਸਥਾਪਿਤ ਕਰ ਲਿਆ। ਇੱਥੇ ਇਹ ਗੱਲ ਸਪਸ਼ਟ ਹੁੰਦੀ ਹੈ ਕਿ ਇਸ ਜੰਗਲ ਅੰਦਰ ਸ਼ੇਰ ਤੇ ਚੀਤਿਆਂ ਦਾ ਸ਼ਿਕਾਰ ਵੀ ਹੁੰਦਾ ਸੀ। ਸੋ ਹੁਣ ਵੀਡੀਓ ਲੰਮੀ ਹੋਣ ਕਰਕੇ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਸੋ ਹੋਈਆਂ ਭੁੱਲਾਂ ਆਪ ਜੀ ਮਾਫ਼ ਕਰਨੀਆਂ। ਸੋ ਨਾਲ ਹੀ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਹੀ ਫਤਿਹ ਬੁਲਾਈਏ ਜੀ। ਗੁਰੂ ਮਹਾਰਾਜ ਨੇ ਚਾਹਿਆ ਤੇ ਆਪਾਂ ਇਹ ਫੇਰ ਖਾਲਸਾ ਪੰਥ ਤੇ ਲਾਹੌਰ ਸ਼ਹਿਰ ਦਾ ਕੀ ਰਿਸ਼ਤਾ ਹੈ, ਇਹ ਆਪਾਂ ਫੇਰ ਵਿਚਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।